ਸ਼ਿਵ ਸੈਨਾ ਪੰਜਾਬ 6 ਜੂਨ ਨੂੰ ਮੋਹਾਲੀ ਤੋਂ ਰੋਪੜ ਤੱਕ ਕੱਢੇ ਕੀ ਤਿਰੰਗਾ ਯਾਤਰਾ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੌਮੀ ਪ੍ਰਧਾਨ ਸੰਜੀਵ ਕਨੋਲੀ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਜੈ ਕਰਾ ਵੀਰ ਬਜੰਗੇ ਹਰ ਹਾਲ ਮਹਾਦੇ ਵੀਰ ਬਜੰਗੇ ਹਰ ਹਾਲ ਮਹਾਦੇ ਗਵਿੰਦਰ ਜੀ ਇਸ ਤਰ੍ਹਾਂ ਜੀ ਸ਼ਿਵ ਸੈਨਾ ਪੰਜਾਬ ਵੱਲੋਂ ਜ਼ਿਲ੍ਹਾ ਮੋਹਾਲੀ ਤੋਂ 6 ਫੇਸ ਤੋਂ ਇੱਕ ਤਿਰੰਗਾ ਮਾਰਚ ਜਿਹੜਾ 6 ਜੂਨ ਨੂੰ ਕੱਢਿਆ ਜਾਵੇਗਾ ਤੇ ਤਿਰੰਗਾ ਮਾਰਚ ਅਸੀਂ ਮਾਹਲੀ ਤੋਂ ਸ਼ੁਰੂ ਕਰਾਂਗੇ ਅਰਵਿੰਦ ਗੋਪਾਲਮ ਜੀ ਦੀ ਅਗਵਾਈ ਦੇ ਵਿੱਚ ਉਸ ਤੋਂ ਬਾਅਦ ਖੜੜਾ ਸਾਡੇ ਰਜੇਸ਼ ਜੀ ਭੁਪਿੰਦਾ ਸ਼ਰਮਾ ਜੀ ਸਾਡੇ ਮੋਹਿਤ ਜੀ ਇਹ ਇੱਥੇ ਗਊਸ਼ਾਲਾ ਦੇ ਵਿੱਚ ਸਵਾਗਤ ਕਰਨਗੇ ਜਿਹੜੇ ਤਿਰੰਗਾ ਮਾਰਚ ਲੈ ਕੇ ਆਉਣਗੇ ਉਸ ਤੋਂ ਬਾਅਦ ਉਹ ਮਰੰਡੇ ਜਾਏਗਾ ਮਰੰਡੇ ਦੇ ਵਿੱਚ ਗੁਰਿੰਦਰ ਸਿੰਘ ਮਨਜੀਤ ਸਿੰਘ ਜੀਤੀ ਤੇ ਉਹਨਾਂ ਦੀ ਪਾਰਟੀ ਸਾਡੇ ਉੱਥੇ ਸਵਾਗਤ ਕਰੇਗੀ ਉਹ ਨਾਲ ਸਾਡੇ ਉੱਥੇ ਚੱਲਣਗੇ ਫਿਰ ਅਸੀਂ ਕਰਾਲੀ ਸਾਡੇ ਕਰਾਲੀ ਦੇ ਪ੍ਰਧਾਨ ਸੰਦੀਪ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਵੱਖ-ਵੱਖ ਸ਼ਹਿਰਾਂ ਚੋਂ ਜਿਹੜੇ ਆਪਣੇ ਆਪਣੇ ਟੋਲੇ ਨੂੰ ਨਾਲ ਲੈ ਕੇ ਤਿਰੰਗੇ ਝੰਡੇ ਹੱਥਾਂ 'ਚ ਫੜ ਕੇ ਅਸੀਂ ਫਿਰ ਰੋਪੜ ਨੂੰ ਅੱਗੇ ਕੋਚ ਕਰਾਂਗੇ ਰੋਪੜ ਦੇ ਵਿੱਚ ਸਾਡੀ ਪੂਰੀ ਟੀਮ ਸਚਿੰਦ ਘਰੋਲੀ ਸਾਡੇ ਚੇਅਰਮੈਨ ਸਾਡੇ ਸੰਵਿਤ ਜੀ ਕਰਵਲ ਉੱਥੇ ਦੇ ਜ਼ਿਲ੍ਹਾ ਪ੍ਰਧਾਨ ਉਤੋਂ ਅਲਾਵਾ ਪੂਰੀ ਟੀਮ ਜਿਹਦੇ ਵਿੱਚ ਸੈਂਕੜੇ ਦੀ ਗਿਣਤੀ ਵਿੱਚ ਸ਼ਿਵ ਸੈਨਿਕ ਸ਼ਾਮਲ ਹੋਣਗੇ ਫਿਰ ਅਸੀਂ ਰੋਪੜ ਦੇ ਵਿੱਚ ਉਹਦਾ ਸ਼ਹਿਰ ਚ ਇੱਕ ਰੋਡ ਲਾਉਂਦੇ ਹੋਏ ਕਿਉਂਕਿ ਜਿਹੜਾ ਅਸੀਂ ਮਹਾਰੀਤ 6 ਪੇਜ ਤੋਂ ਸ਼ੁਰੂ ਕਰਨਾ ਉਹ ਹਰ ਸ਼ਹਿਰ ਦੇ ਮੱਖ-ਮੱਖ ਸ਼ਹਿਰ ਦੇ ਵਿੱਚੋਂ ਆਉਂਦੇ ਹੋਏ ਅਸੀਂ ਉਹ ਰੋਪੜ ਜਾਣਾ ਰੋਪੜ ਜਾ ਕੇ ਉਹਨਾਂ ਨੂੰ ਸੰਤਾਨਜਲੀ ਦੇਣੀ ਉਹਨਾਂ ਸ਼ਹੀਦਾਂ ਨੂੰ ਜਿਹੜਾ ਸ਼ਹੀਦ 1984 ਦੇ ਵਿੱਚ ਹਰਮੰਦਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਣੀ ਡਿਊਟੀ ਨਿਭਾ ਰਹੇ ਸੀ ਚਾਹੇ ਉਹ ਪੁਲਿਸ ਦੇ ਮੁਲਾਜ਼ਮ ਸੀ ਚਾਹੇ ਉਹ ਫੋਰਸ ਦੇ ਮੁਲਾਜ਼ਮ ਸੀ ਚਾਹੇ ਉਹ ਆਰਮੀ ਦੇ ਮੁਲਾਜ਼ਮ ਸੀ ਚਾਹੇ ਨਿਰਦੋਸ਼ ਲੋਕ ਜਿਹੜੇ ਉੱਥੇ ਗਏ ਸੀ 35000 ਦੇ ਕਰੀਬ ਜਿਹੜੇ ਲੋਕ ਮਰੇ ਉਹਨਾਂ ਦੇ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ ਅਤੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਚਾਹੇ ਸਰਦਾਰ ਬੀਤ ਸਿੰਘ ਸਾਡੇ ਮੁੱਖ ਮੰਤਰੀ ਸੀ ਚਾਹੇ ਕੇ ਪੀ ਐਸ ਗਿੱਲ ਚਾਹੇ ਅਰਨਵੈਦਿਆ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇ ਕੇ ਅਸੀਂ ਆਪਣੇ ਪੰਜਾਬ ਦੇ ਸੂਬੇ ਦੇ ਆਪਣੇ ਜਿਹੜੇ ਨਵੇਂ ਨਿਰਦੋਸ਼ ਲੋਕ ਤੇ ਸਾਡੇ ਸ਼ਹੀਦਾਂ ਨੂੰ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਦੱਸਾਂਗੇ ਕਿ ਜਿਹੜੀ ਕੋਮ ਹਮੇਸ਼ਾ ਸ਼ਹੀਦਾਂ ਨੂੰ ਯਾਦ ਰੱਖਦੀ ਉਹ ਕੌਮ ਚੜ੍ਹਦੀ ਕਲਾ 'ਚ ਰਹਿੰਦੀ ਆ ਅਸੀਂ ਜਿੱਥੇ ਤਿਰੰਗਾ ਮਾਰਚ ਜਿਹੜਾ ਉੱਥੇ ਸਾਡੀ ਜੰਮੂ ਕਸ਼ਮੀਰ ਦੇ ਵਿੱਚ નિર્ਦੋਸ਼ ਲੋਕਾਂ ਦਾ 28 29 ਲੋਕਾਂ ਦਾ ਕਤਲ ਕੀਤਾ ਸੀ ਉਹਨਾਂ ਨੂੰ ਮਾਰਨ ਵਾਸਤੇ ਪਾਕਿਸਤਾਨ ਤੇ ਹਮਲਾ ਕੀਤਾ ਇੰਡੀਆ ਨੇ ਇੰਡੀਆ ਦੀ ਫੌਜ ਨੇ ਦਿਖਾਇਆ ਭਾਰਤ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਕਿੰਨਾ ਧਮ ਹੈ ਉਹੀ ਫੌਜ ਨੂੰ ਅਸੀਂ ਨਾਲ ਲੈ ਉਹਨਾਂ ਨੇ ਮਨੋਵਾਲ ਨੂੰ ਵਧਾਉਣ ਵਾਸਤੇ ਤਿਰੰਗਾ ਮਾਰਚ ਕੱਢ ਰਹੇ ਨੇ ਅਤੇ ਸ਼ਰਧਾਂਜਲੀ ਦੇ ਰਹੇ ਨੇ ਉਹਨਾਂ ਸ਼ਹੀਦਾਂ ਵਾਸਤੇ 가야지, 리허브. 가리허